ਇਹ ਤਸਵੀਰਾਂ ਜੋ ਤੁਹਾਡੀ ਸਕਰੀਨ ਦੇ ਉੱਪਰ ਦਿਖਾਈਆਂ ਹਨ ਆਪਾਂ, ਇੱਕ ਨੌਜਵਾਨ ਦੀ ਮਾਰ ਕੁਟਾਈ ਹੋ ਰਹੀ ਹੈ। ਇਹ ਤਸਵੀਰਾਂ ਬਟਾਲਾ ਦੀਆਂ ਹਨ, ਜਿੱਥੇ ਰੋਸ ਪ੍ਰਦਰਸ਼ਨ ਕਰ ਰਹੇ ਸਨ ਕੁਝ ਲੋਕੀ ਅਤੇ ਕਿਸੇ ਰਾਹਗੀਰ ਦੇ ਵੱਲੋਂ ਰਸਤਾ ਮੰਗਣ ਤੇ ਉਸ ਦੀ ਮਾਰ ਕੁਟਾਈ ਜੋ ਪ੍ਰਦਰਸ਼ਨ ਕਰ ਰਹੇ ਸਨ ਉਹਨਾਂ ਵੱਲੋਂ ਕੀਤੀ ਗਈ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਉਸ ਰਾਹਗੀਰ ਦੀ ਜਾਨ ਬਚਾਈ, ਪਰ ਮਾਮਲਾ ਇਹ ਹੈ ਕਿ ਉਸਨੇ ਸਿਰਫ ਰਸਤਾ ਮੰਗਿਆ ਤੇ ਰੋਸ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਵੱਲੋਂ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਪ੍ਰਣਵ ਕਾਂਸਰਾ ਜੀ।
ਪ੍ਰਣਵ, ਕੀ ਹੋਇਆ ਅੱਜ?
ਹੋਇਆ ਕਿ ਸਰ, ਮੈਂ ਤੇ ਉੱਧਰ ਚਾਹ ਲੈਣ ਚੱਲਾ ਬੰਦੇ ਨਾਲ, ਠੀਕ ਆ, ਮੇਰੇ ਨਾਲ ਮੁੰਡਾ ਸੀ, ਮੇਰੇ ਪੈਰ ਤੇ ਚੜੀ। ਪਹਿਲੇ ਬੀਬੀ ਇੱਕ ਰਿਕੁਐਸਟ ਕਰਨ ਦੀ, ਮੇਰੀ ਦੋ ਦੋ ਮਹੀਨੇ ਦੀ ਗੁੜੀਆ, ਕਹਿੰਦੀ ਮੈਨੂੰ ਜਾਣ ਦੋ, ਐਡਮਿਟ ਕਰਾਉਣੀ ਆਪਾਂ ਤੇ ਉਹ ਠੀਕ ਨਹੀਂ ਹੈਗੀ, ਠੀਕ ਹੈ। ਦੂਜੀ ਗੱਲ, ਮੇਰੇ ਪੈਰ ਤੇ ਜਿਹੜੀ, ਮੈਂ ਉਹਨੂੰ ਕਿਹਾ ਬੀਬੀ ਧਿਆਨ ਨਾਲ ਤੇ ਪੈਰ ਤੇ ਨਾ ਚੜੀ, ਤੇ ਅੱਗੋਂ ਕਹਿੰਦੀ ਬਕਵਾਸ ਕਰਨ ਗਿਆ, ਠੀਕ ਹੈ। ਅੱਗੋਂ ਸਾਰਾ ਉਹਨਾਂ ਦਾ ਵੇਖ ਲਓ ਮੈਂਬਰ ਜਿੰਨੇ ਸਾਰੇ ਉਹਨਾਂ ਸਾਰੇ ਪਏ ਆ। ਉੱਤੋਂ ਮੇਰੀ ਸੋਨੇ ਦੀ ਚੈਨ ਹੀ ਹੈ, ਸ਼ਰਟ ਪਾੜੀ ਹੈ, ਖੂਨ ਦਾ ਸਿਰ ਪਾਟੇ ਦੋ ਜਗ੍ਹਾ ਤੋਂ, ਸਿਰਾਂ ਧੱਕਾ ਹੋਇਆ ਜੀ। ਆਹ ਚੀਜ਼ ਭਾਜੀ ਕੀ ਮਿਲਦਾ ਪਿਆ ਇਹਨਾਂ ਨੂੰ ਮਿਲ ਕੇ ਇਧਰ?
ਸੋਨੇ ਦੀ ਚੈਨ ਕਿੰਨੇ ਤੋਲੇ ਦੀ ਸੀ?
ਹੈਗੀ ਸਰ ਦੋ ਤੋਲੇ ਦੀ ਹੈਗੀ, ਇੱਕ ਦੋ ਤੋਲੇ ਦੀ ਹੈਗੀ।
ਤੇ ਉਹ ਕੁੜੀ ਕਿਹਦੀ ਸੀ ਜਿਹਦੀ ਠੀਕ ਨਹੀਂ ਸੀਗੀ?
ਪਤਾ ਨਹੀਂ, ਉਹ ਮੈਂਬਰ ਹੀ ਇੱਥੋਂ ਪਤਾ ਨਹੀਂ ਲੰਘ ਰਹੀ ਲੇਡੀ ਉਹਲੀ, ਤੇ ਉਹਨੇ ਕਿਹਾ ਕਿ ਮੇਰੀ ਦੋ ਮਹੀਨੇ ਦੀ ਗੁੜੀਆ, ਅੱਗੋਂ ਉਹਨਾਂ ਦੇ ਹੱਥੋਂ ਪਾਈ ਪੈਣ ਦੇ ਉਹੀ ਲੇਡੀ ਦੇ, ਉਹਨਾਂ ਦੀ ਚਾਬੀ ਖੋਹਣ।
ਤੁਹਾਡੇ ਤੁਹਾਡੇ।